ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਨਾ ਬਾਜਰੇ ਦੇ ਆਟੇ ਦੀ ਰੋਟੀ ਦੱਸਦੇ ਹਾਂ ਵੀ ਕਿਵੇਂ ਬਣਦੀ ਹੈ, ਵਧੀਆ ਸੌਫਟ ਕਿਵੇਂ ਬਣਦੀ ਹੈ। ਬਾਹਲੇ ਕਹਿ ਦਿੰਦੇ ਆ ਨਾ ਵੀ ਰੋਟੀ ਨਹੀਂ ਵਧੀਆ, ਇਹਦੀ ਬਣਦੀ ਨਹੀਂ ਹੈਗੀ, ਠੀਕ ਨਹੀਂ, ਬੇਲੀ ਨਹੀਂ ਜਾਂਦੀ। ਇਹ ਬੇਲੀ ਤਾਂ ਨਹੀਂ ਜਾਂਦੀ ਜਦੋਂ ਆਪਾਂ ਆਟਾ ਨਹੀਂ ਸਹੀ ਤਰ੍ਹਾਂ ਗੁੰਨਦੇ। ਆਟੇ ਨੂੰ ਨਾ ਆਪਾਂ ਵੀ ਗਰਮ ਪਾਣੀ ਨਾਲ ਗੁੰਨਣਾ ਹੁੰਦਾ, ਜ਼ਿਆਦਾ ਗਰਮ ਪਾਣੀ ਨਾਲ। ਜਿੰਨਾ ਜ਼ਿਆਦਾ ਗੁੰਨਾਂਗੇ ਇਹਨੂੰ, ਜ਼ਿਆਦਾ ਮਸਲਾਂਗੇ, ਉਨੀ ਰੋਟੀ ਸੌਫਟ ਬਣੂਗੀ, ਨਾਲੇ ਬਿਲਕੁਲ ਸੌਖੇ ਤਰੀਕੇ ਨਾਲ ਬਣ ਜੂਗੀ, ਜਿਵੇਂ ਕਿ ਆਪਾਂ ਆਟੇ ਦੀ ਰੋਟੀ ਬਣਾਉਂਦੇ ਹੈਗੇ। ਬਸ ਇਹਨੂੰ ਤੁਸੀਂ ਗੁੰਨੀ ਜਾਣਾ ਗਾ, ਫਿਰ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ। ਪਹਿਲਾਂ ਮੈਨੂੰ ਵੀ ਐਵੇਂ ਲੱਗਦਾ ਸੀ ਵੀ ਬਾਜਰੇ ਦੀ ਆਟੇ ਦੀ ਰੋਟੀ ਕਿਵੇਂ ਐਵੇਂ ਬਣਾ ਲੈਂਦੇ ਆ, ਜਦੋਂ ਹੁਣ ਮੈਂ ਆਪ ਬਣਾਉਣ ਲੱਗੀ ਹਾਂ, ਮਤਲਬ ਮੈਨੂੰ ਹੁਣ, ਪਹਿਲਾਂ ਮੈਂ ਘੱਟ ਖਾਂਦੀ ਸੀ, ਹੁਣ ਮੈਨੂੰ ਸਾਗ ਨਾਲ ਬਾਜਰੇ ਦੇ ਆਟੇ ਦੀ ਰੋਟੀ ਸਵਾਦ ਲੱਗਦੀ ਹੈ। ਅਤੇ ਮੈਂ ਹੁਣ ਇਹਨੂੰ ਨਾ ਬਸ ਗੁੰਨੀ ਜਾਣਾ, ਗੁੰਨੀ ਜਾਣਾ, ਚੰਗੀ ਤਰ੍ਹਾਂ ਗੁੰਨ ਲੈਣਾ ਇਹਨੂੰ। ਗੁੰਨ ਕੇ ਨਾ ਮਤਲਬ ਇਹਨੂੰ ਦੋ ਤਿੰਨ ਭਾਗਾਂ 'ਚ ਤੁਸੀਂ ਜਿਵੇਂ ਥੋੜ੍ਹਾ ਥੋੜ੍ਹਾ ਲੈ ਕੇ ਇਹਨੂੰ ਮਸਲੀ ਜਾਇਓ, ਐਵੇਂ ਐਵੇਂ ਮਸਲ ਮਸਲ ਕੇ ਨਾ ਰੋਟੀ ਬਹੁਤ ਹੀ ਜ਼ਿਆਦਾ ਸੌਫਟ ਬਣੂਗੀ ਅਤੇ ਬਿਲਕੁਲ ਸੌਖੇ ਤਰੀਕੇ ਨਾਲ ਐਵੇਂ ਲੱਗੂ ਜਿਵੇਂ ਤੁਸੀਂ ਨਾ ਵੀ ਆਟੇ ਦੀ, ਆਪਣੇ ਕਣਕ ਦੇ ਆਟੇ ਦੀ ਰੋਟੀ ਬਣਾ ਰਹੇ ਹੋ, ਐਵੇਂ ਲੱਗੂ, ਬਿਲਕੁਲ ਔਖਾ ਨਹੀਂ ਲੱਗਣਾ ਤੁਹਾਨੂੰ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ ਆਟੇ ਨੂੰ ਗੁੰਨ ਲੈਣਾ, ਜ਼ਿਆਦਾ ਹੀ ਮਸਲਣਾ ਹੈਗਾ। ਜਿੰਨਾ ਜ਼ਿਆਦਾ ਆਪਾਂ ਆਟੇ ਨੂੰ ਗੁੰਨਾਂਗੇ, ਆਟੇ ਨਾਲੇ ਤਾਂ ਤੁਹਾਡੇ ਹੱਥਾਂ ਦਾ ਐਕੂਪ੍ਰੈਸ਼ਰ ਹੁੰਦਾ ਹੈਗਾ ਜਦੋਂ ਆਪਾਂ ਆਟਾ ਗੁੰਨਦੇ ਹਾਂ। ਜਿੰਨਾ ਜ਼ਿਆਦਾ ਮਸਲਾਂਗੇ ਹਥੇਲੀਆਂ ਦਾ, ਤੁਸੀਂ ਦੇਖ ਲਿਓ, ਐਕੂਪ੍ਰੈਸ਼ਰ ਪੁਆਇੰਟ ਨੱਪੇ ਜਾਂਦੇ ਆਪਣੇ, ਅਤੇ ਜਿਹੜਾ ਆਪਣੇ ਸਿਹਤ ਵਾਸਤੇ ਬਹੁਤ ਵਧੀਆ। ਅਤੇ ਆਹ ਦੇਖੋ, ਗੁੰਨੀ ਜਾਇਓ ਤੁਸੀਂ ਇਹਨੂੰ, ਜਿੰਨਾ ਜ਼ਿਆਦਾ ਗੁੰਨੋਗੇ ਉਨੀ ਰੋਟੀ ਜ਼ਿਆਦਾ ਸਵਾਦ ਬਣੂਗੀ, ਸੌਫਟ ਬਣੂਗੀ। ਅੱਜ ਮੈਂ ਸਾਗ ਬਣਾਇਆ ਸੀ, ਇਸ ਕਰਕੇ ਮੈਂ ਸੋਚਿਆ ਅੱਜ ਚਲੋ ਆਪਾਂ ਬਾਜਰੇ ਦੇ ਆਟੇ ਦੀ ਰੋਟੀ ਬਣਾਉਂਦੇ ਹਾਂ। ਉਂਝ ਵੀ ਮੈਂ ਸਾਰੇ ਆਟੇ ਲਿਆ ਰੱਖੇ ਆ। ਸਵੇਰੇ ਤਾਂ ਬਾਜਰੇ, ਆਹ ਠੰਡ 'ਚ ਤਾਂ ਬਾਜਰੇ ਦਾ, ਮੱਕੀ ਦਾ ਅਤੇ ਇੱਕ ਹੋ ਗਿਆ ਆਪਣਾ ਰਾਗੀ ਦਾ ਆਟਾ, ਕੋਧਰੇ ਦਾ ਆਟਾ, ਜਿੰਨੇ ਵੀ ਆਟੇ ਸਾਰੇ ਮਿਕਸ ਕਰਕੇ ਰੋਟੀ ਬਣਾਉਂਦੇ ਹਾਂ। ਰੋਟੀ ਬਣਾਉਣ ਤੋਂ ਪਹਿਲਾਂ ਨਾ ਆਟੇ ਨੂੰ ਥੋੜ੍ਹਾ ਜਿਹਾ, ਆਹ ਤਵੇ ਨੂੰ ਥੋੜ੍ਹਾ ਜਿਹਾ ਘਿਓ ਲਾ ਲਿਆ ਕਰੋ, ਤਾਂ ਕਿ ਰੋਟੀ ਵਧੀਆ ਬਣਦੀ ਹੈ ਉੱਪਰ। ਆਹ ਦੇਖੋ, ਪੇੜਾ ਬਿਲਕੁਲ ਹੀ ਸੌਖਾ ਹੋ ਗਿਆ, ਦੇਖੋ ਬਾਜਰੇ ਦੇ ਆਟੇ ਦਾ। ਨਾਲੇ ਵਿੱਚ ਬਿਲਕੁਲ ਹੀ ਬਿਲਕੁਲ ਥੋੜ੍ਹਾ ਜਿਹਾ ਹੀ ਮੈਂ ਕਣਕ ਦਾ ਆਟਾ ਪਾਇਆ, ਇੱਕ ਹਿੱਸੇ ਕਣਕ ਦਾ ਆਟਾ, ਤਿੰਨ ਹਿੱਸੇ ਬਾਜਰੇ ਦਾ ਆਟਾ। ਜੇ ਇਕੱਲੇ ਜਮਾਂ ਬਾਜਰੇ ਦਾ ਆਟੇ ਦੀ ਐਵੇਂ ਬਣਾਉਂਗੇ, ਉਹ ਵੀ ਵਧੀਆ ਬਣ ਜੂਗੀ, ਮਤਲਬ ਜੇ ਤੁਸੀਂ ਵਧੀਆ ਗੁੰਨ ਕੇ ਬਣਾਓਗੇ ਆਟੇ ਨੂੰ ਚੰਗੀ ਤਰ੍ਹਾਂ। ਆਹ ਦੇਖੋ, ਅੱਜ ਮੈਂ ਸਾਗ ਬਣਾਇਆ, ਸਾਗ ਨਾਲ ਬਾਜਰੇ ਦੀ ਰੋਟੀ ਸਵਾਦ ਲੱਗਦੀ ਹੈ, ਮੱਕੀ ਦੀ ਵੀ ਸਵਾਦ ਲੱਗਦੀ ਹੈ, ਪਰ ਬਾਜਰਾ ਜ਼ਿਆਦਾ ਗੁਣਕਾਰੀ ਹੁੰਦਾ, ਮੱਕੀ ਨਾਲੋਂ ਵੀ ਜ਼ਿਆਦਾ ਗੁਣਕਾਰੀ ਬਾਜਰੇ ਦਾ ਆਟਾ ਹੁੰਦਾ। ਆਹ ਦੇਖੋ ਕਿੱਡੀ ਵਧੀਆ ਗੋਲ ਗੋਲ ਰੋਟੀ ਵਧੀਆ ਬਣੀ ਹੈ, ਕੋਈ ਐਵੇਂ ਨਹੀਂ ਆਇਆ ਵੀ ਟੁੱਟਦੀ ਹੈ ਰੋਟੀ। ਜਿਵੇਂ ਆਪਾਂ ਕਣਕ ਦੇ ਆਟੇ ਦੀ ਰੋਟੀ ਬਣਾਉਣੀ ਉਵੇਂ ਹੀ ਬਣਦੀ ਹੈ। ਤੁਸੀਂ ਨਾ ਬਣਾ ਕੇ ਦੇਖਿਓ। ਵੈਸੇ ਤਾਂ ਸਭ ਨੂੰ ਆਉਂਦੀ ਹੁੰਦੀ ਹੈ, ਪਰ ਅੱਜ ਕੱਲ੍ਹ ਦੀਆਂ ਜੋ ਕੁੜੀਆਂ ਹੈਗੀਆਂ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਇਹ ਕਿਵੇਂ ਬਣਦੀ ਹੈ। ਆਪਾਂ ਪੁਰਾਣੇ ਜੋ ਆਪਣੀਆਂ ਪੁਰਾਣੀਆਂ ਬਜ਼ੁਰਗ ਸੀ, ਉਹ ਤਾਂ ਇਸ ਪਤਾ ਸੀ ਉਹਨਾਂ ਨੂੰ ਵੀ ਕਿਵੇਂ ਆਟਾ ਗੁੰਨ੍ਹਣਾ ਅਤੇ ਕਿਵੇਂ ਰੋਟੀ ਬਣਦੀ ਹੈ। ਅਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਵੀ ਬਾਜਰੇ ਦੇ ਆਟੇ ਦੀ ਰੋਟੀ ਕਿਵੇਂ ਬਣਾਉਣੀ ਹੈ ਇਹ। ਉਹ ਤਾਂ ਉਵੇਂ ਆਟਾ ਗੁੰਨ ਲੈਂਦੇ ਜਿਵੇਂ ਆਪਾਂ ਕਣਕ ਦਾ ਆਟਾ ਗੁੰਨਦੇ ਹਾਂ, ਅਤੇ ਤਾਂ ਕਰਕੇ ਰੋਟੀ ਸਹੀ ਨਹੀਂ ਬਣਦੀ। ਅਤੇ ਫਿਰ ਤਾਂ ਕਰਕੇ ਵਿੱਚ ਵਿੱਚ ਬਾਹਲੇ ਬਣਾਉਣ ਦੇ ਝੰਜਟ ਕਰਕੇ ਵੀ ਰੋਟੀ ਸਹੀ ਨਹੀਂ ਬਣਦੀ, ਘੱਟ ਖਾਂਦੇ ਆ, ਘੱਟ ਬਣਾਉਂਦੇ ਆ। ਪਰ ਇਹ ਰੋਟੀ ਖਾਣੀ ਚਾਹੀਦੀ ਹੈ। ਆਹ ਠੰਡ ਠੰਡ ਜਦੋਂ ਵੀ ਅਕਤੂਬਰ ਆਹ ਨਵੰਬਰ ਸ਼ੁਰੂ ਹੋ ਜਾਂਦਾ, ਬਸ ਤੁਸੀਂ ਇਹ ਬਾਜਰੇ ਦਾ ਆਟਾ ਜ਼ਿਆਦਾ ਖਾਓ ਅਤੇ ਖਿਚੜੀ ਬਣਾ ਕੇ ਖਾਓ ਬਾਜਰੇ ਦੀ। ਅਤੇ ਲੇਡੀਜ਼ ਵਾਸਤੇ ਤਾਂ ਬਹੁਤ ਹੀ ਫਾਇਦੇਮੰਦ ਹੈ ਇਹ। ਜਿਵੇਂ 40+ ਲੇਡੀਜ਼ ਹੋ ਜਾਂਦੀਆਂ, ਉਹਨਾਂ ਨੂੰ ਇਹ ਕੁਛ ਖਾਣਾ ਚਾਹੀਦਾ, ਬਾਜਰਾ, ਤਿਲ ਹੋ ਗਏ, ਮਤਲਬ ਅਲਸੀ ਵਗੈਰਾ ਸਭ ਕੁਛ ਇਹ ਕੁਛ ਖਾਣਾ ਚਾਹੀਦਾ ਤਾਂ ਕਿ ਆਪਣੀਆਂ ਹੱਡੀਆਂ ਕਮਜ਼ੋਰ ਨਹੀਂ ਹੁੰਦੀਆਂ। ਆਹ ਦੇਖੋ ਬਹੁਤ ਹੀ ਸੋਹਣੀ ਵਧੀਆ ਰੋਟੀ ਬਣਦੀ ਹੈ। ਬਹੁਤ ਸੌਖੀ ਲੱਗਦੀ ਹੈ ਹੁਣ ਮੈਨੂੰ ਰੋਟੀ ਬਣਾਉਣੀ ਇਹ। ਮੱਕੀ ਦੇ ਇੱਦਾਂ ਮੱਕੀ ਦਾ ਵੀ ਇਸ ਤਰ੍ਹਾਂ ਹੀ ਕਰਦੇ ਆ, ਮੱਕੀ ਦਾ ਵੀ ਜ਼ਿਆਦਾ ਗਰਮ ਪਾਣੀ ਨਾਲ ਗੁੰਨ੍ਹਣਾ ਹੁੰਦਾ। ਉਹ ਵੀ ਜਿੰਨਾ ਗੁੰਨੋਗੇ, ਆਟੇ ਨੂੰ ਮਸਲੋਗੇ, ਥੋੜ੍ਹਾ ਥੋੜ੍ਹਾ ਕਰਕੇ ਮਸਲ ਲਓ, ਜ਼ਿਆਦਾ ਵਧੀਆ ਬਣਦੀ ਹੈ।
I wish that I could cough out my emotions in a healthy manner
ਵੈਸੇ ਤਾਂ ਜੇ ਰੋਟੀ ਨੂੰ ਤਵੇ ਦੇ ਉੱਪਰ ਹੀ ਰਾੜਿਆ ਜਾਵੇ ਨਾ ਤਾਂ ਵੀ ਉਹ ਵਧੀਆ ਹੁੰਦਾ, ਅਤੇ ਗੈਸ ਦੇ ਉੱਪਰ ਰਾੜਨਾ ਨਹੀਂ ਚਾਹੀਦਾ, ਪਰ ਆਦਤ ਬਣੀ ਹੋਈ ਹੈ ਇਹਦੇ 'ਤੇ ਥੋੜ੍ਹਾ ਟਾਈਮ ਲੱਗ ਜਾਂਦਾ।
and just become the right person that actually matters.
ਅਤੇ ਕੁਛ ਬਾਜਰੇ ਦੀ ਆਟੇ ਦੀ ਰੋਟੀ 'ਤੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਹੀ ਲੱਗਦਾ ਸੇਕਣ 'ਤੇ, ਇਹਨੂੰ ਥੋੜ੍ਹਾ ਜਿਹਾ ਨਾ ਘੱਟ ਟਾਈਮ ਲੱਗਦਾ।
And every day I drive my car to my little job, and I find some peace in the stations that I throw on.
bus ਜ਼ਿਆਦਾ ਤੁਸੀਂ ਤਵੇ 'ਤੇ ਸੇਕ ਲਓ, ਥੋੜ੍ਹੀ ਜਿਹੀ gas 'ਤੇ ਸੇਕ ਲਓ। ਅਤੇ ਆਹ ਦੇਖੋ ਬਹੁਤ ਸੋਹਣੀ ਰੋਟੀ ਬਣੀ ਹੈ।
But I wish there was a song
ਇੱਦਾਂ ਬਣਾ ਕੇ ਦੇਖਿਓ ਤੁਸੀਂ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
I wish there was a song with your
ਅਤੇ ਸਾਗ ਨਾਲ ਖਾਇਓ ਅਤੇ ਦੇਖਿਓ, ਤੁਹਾਨੂੰ ਬਹੁਤ ਸਵਾਦ ਲੱਗਦੀ ਹੈ।
title.
ਚਲੋ ਜੀ, thank you ਤੁਹਾਨੂੰ ਮੇਰੀ ਵੀਡੀਓ ਦੇਖਣ ਲਈ। ਧੰਨਵਾਦ।